ਵਾਹਿਗੁਰੂ ਜੀ ਕੀ ਫਤਿਹ ਰਾਤ ਲੇਟ ਨਾਈਟ ਹੈ ਤੇ ਡੀ ਜ਼ੋਨ ਚ ਅਸੀਂ ਖੜੇ ਆ ਤੇ 5-7 ਮਿੰਟ ਪਹਿਲਾਂ ਮੈਂ ਘਰ ਚ ਲਾ ਗਿਆ ਜੀ ਅਸੀਂ ਨੀਂਦ ਨਹੀਂ ਆਈ ਪਰ ਮੈਂ ਕਿਹਾ ਮੇਰੇ ਸਾਰੇ ਦੋਸਤ ਡੀ ਜ਼ੋਨ ਆ ਤੇ ਮੈਂ ਵਾਪਸ ਆ ਗਿਆ ਮੇਰੇ ਵੈਸੇ ਮੈਨੂੰ ਬੋਲਣ ਲੱਗਿਆ ਬੜੀ ਮੁਸ਼ਕਲ ਹੋ ਰਹੀ ਹੈ ਮੈਂ ਇਹ ਗੱਲ ਬੋਲਣਾ ਨਹੀਂ ਚਾਹਦਾ ਮੇਰੇ ਆਪਣੇ ਦੋਸਤ ਜਿਨ੍ਹਾਂ ਨੂੰ ਸੀ ਵੱਡੇ ਵੀਰ ਕਹਿ ਕੇ ਬੁਲਾਉਂਦੇ ਆ ਭੋਲਾ ਵੀ ਮੈਂ ਉਹਨਾਂ ਦੇ ਹਰ ਪਰਿਵਾਰ ਨਾਲ ਦੋਖ ਸਾਂਝਾ ਕੀਤਾ ਕਿਉਂਕਿ ਮੇਰੇ ਦੋਸਤ ਹੈ ਕਦੇ ਕਿਸੇ ਸਟੇਜ ਤੇ ਵੀ ਮੈਂ ਕਦੇ ਗਰੇਜ ਨਹੀਂ ਕੀਤਾ ਕਿ ਇਹਨੂੰ ਮੇਰੇ ਦੋਸਤ ਹੈ ਕਿਉਂਕਿ ਪਾਰਟੀ ਬਾਰੇ ਇੱਕ ਅਲੱਗ ਚੀਜ਼ ਹੈ ਜਿਹੜੇ ਨਿੱਜੀ ਸਬੰਧ ਹੈ ਉਹ ਅਲੱਗ ਚੀਜ਼ ਹੈ ਤੇ ਬਿਲਕੁਲ ਅਜਿਹਾ ਜੇ ਸਾਡੀ ਮੇਅਰ ਨਾਲ ਕੋਈ ਗੱਲ ਹੋ ਗਈ ਨਾ ਬੋਲਣਾ ਤੁਸੀਂ ਅਸੀਂ ਵੀ ਤੁਹਾਡੇ ਲਈ ਬਰਾਬਰ ਸੀ ਪਾਰਟੀ ਲੱਗ ਹੋ ਸਕਦੀ ਹੈ ਪਾਰਟੀ ਪਲੇਟ ਤੇ ਪਲੇਟਫਾਰਮ ਤੇ ਬੋਲੋ ਮੈਂ ਕਹਿੰਦਾ ਪੂਰੇ ਗੁੱਸੇ ਨਾਲ ਬੋਲੋ ਤੁਸੀਂ ਪਰਚਾ ਦਰਜ ਕਰਾਤਾ ਅਸੀਂ ਉਹਦਾ ਵੀ ਕੋਈ ਗੁੱਸਾ ਨਹੀਂ ਕੀਤਾ ਨਹੀਂ ਕੀਤਾ ਨਾ ਕਿਉਂਕਿ ਸਾਡੇ ਵੱਡੇ ਭਰਾਣੇ ਸਾਡੇ ਤੇ ਪਰਚਾ ਦਰਜ ਕਰਾਤਾ ਪਰ ਤੁਸੀਂ ਉਹਦੇ 'ਚ ਸਾਨੂੰ ਵੀਡੀਓ 'ਚ ਕੀ ਕਹਿ ਰਹੇ ਹੋ ਬਹੁ ਬਹੁ ਫਿਰ ਅਸੀਂ ਕੱਲੇ ਦਾ ਬਹੁ ਬਹੁ ਨਾ 95 ਕਾਉਂਸਲਰ ਹੀ ਬਹੁ ਬਹੁ ਹੋਏ ਨਾ ਤੁਹਾਨੂੰ ਬਹੁ ਬਹੁ ਦਾ ਮਤਲਬ ਪਤਾ ਨਾ ਕੀ ਹੁੰਦਾ ਫਿਰ ਤੁਸੀਂ ਆਪਣੇ ਵੀਡੀਓ 'ਚ ਛੋਟੇ ਲੋਕ ਕਹਿ ਰਹੇ ਹੋ ਛੋਟਾ ਕੌਣ ਹੈ ਮੰਨ ਲਿਆ ਤੁਸੀਂ ਜੱਟ ਜ਼ਿੰਮੇਦਾਰ ਹੋ ਤੁਸੀਂ ਕਾਫੀ ਕਿੱਲਿਆਂ ਦੇ ਮਾਲਕ ਹੋ ਹੁਣ ਤੁਸੀਂ ਐਮਐਲਏ ਹੋਰ ਕਿੱਲਿਆਂ ਦੇ ਮਾਲਕ ਹੋ ਜਾਓਗੇ ਪਰ ਸਾਡਾ ਕੋਈ ਕਸੂਰ ਤਾਂ ਨਹੀਂ ਅਸੀਂ ਆਮ ਸਧਾਰਨ ਪਰਿਵਾਰ 'ਚੋਂ ਮੈਂ ਤੁਹਾਡਾ ਘਰ ਤੇ ਵਿੱਚੋਂ ਤੁਹਾਡੇ ਆਹਸਾਨ ਵੀ ਲੈ ਹੋਏ ਆ ਫਿਰ ਲੋਕਾਂ ਦੇ ਸਾਹਮਣੇ ਵੱਡੀਆਂ ਗੱਲਾਂ ਨਹੀਂ ਕਰਨੀਆਂ ਕਿ ਤੁਸੀਂ ਮੇਰੇ ਭਰਾ ਹੋ ਪਰ ਤੁਸੀਂ ਜਿਹੜੀ ਇਹ ਵੀਡੀਓ ਦੇ ਵਿੱਚ ਕੱਲੇ ਸਿੰਗਲ ਸਾਈਡ ਦੀ ਗੱਲ ਸੁਣ ਕੇ ਇਹ ਮਾੜੀ ਸ਼ਬਦਾਵਲੀ ਬੋਲ ਰਹੇ ਹੋ ਜੇ ਉਹਨੇ ਮੈਨੂੰ ਵੀਰਾ ਵੀਰਾ ਕਿਹਾ ਤੇ ਮੈਂ ਵੀ ਭੈਣ ਭੈਣ ਕੇ ਕੇ ਸੰਬੋਧਨ ਕੀਤਾ ਉਹਨਾਂ ਨੇ ਵੀਡੀਓ ਪਾਈ ਆਪਣੇ ਪੇਜ ਤੋਂ ਮੈਂ ਵੀ ਵੀਡੀਓ ਪਾਈ ਜਿੱਥੇ ਮੈਂ ਭੈਣ ਭੈਣ ਕਹਿ ਰਿਹਾ ਸੀ ਤੁਹਾਡੇ ਲਈ ਤਾਂ ਦੋਨੋਂ ਰਿਸ਼ਤੇ ਬਰਾਬਰ ਹੋਣੇ ਚਾਹੀਦੇ ਸੀ ਇਹ ਇੱਕ ਖੂਬਸੂਰਤੀ ਪਤਾ ਕੀ ਹੈ ਰਾਜਨੀਤੀ ਦੀ ਸਹੀ ਗਲਤ ਚੁਣਨਾ ਚਾਹੀਦਾ ਨਾ ਕਿ ਇਦਾਂ ਕਰਨਾ ਚਾਹੀਦਾ ਆਪਾਂ ਆਪਣੀ ਪਾਰਟੀ ਦੇ ਲਈ ਚਾਹੇ ਗਲਤ ਸਟੈਂਡ ਵੀ ਲੈ ਲੈਂਦੇ ਤੁਸੀਂ ਯਕੀਨ ਮੰਨੋ ਅਸੀਂ ਕਿਤੇ ਵੀ ਗਲਤ ਨਹੀਂ ਹੈਗੇ ਮੈਂ ਤੁਹਾਨੂੰ ਕੋਈ ਸਫਾਈ ਨਹੀਂ ਦੇਣੀ ਤੁਸੀਂ ਜਿਹੜਾ ਪਰਚਾ ਦਰਜ ਕੀਤਾ ਬਿਲਕੁਲ ਸਹੀ ਕੀਤਾ ਤੁਸੀਂ ਯਾਦ ਕਰੋ ਤੁਹਾਡੀ ਸੰਜੇ ਨਾਲ ਲੜਾਈ ਹੁੰਦੀ ਸੀ ਉਦੋਂ ਤੁਸੀਂ ਕਾਂਗਰਸ ਪਾਰਟੀ ਸੀ ਤੁਹਾਡੀ ਗਾਵਰੀਆ ਸਾਹਿਬ ਨਾਲ ਵਿਗੜੀ ਤੁਸੀਂ ਉਦੋਂ ਅਕਾਲੀ ਦਰਜ ਸੀ ਫਿਰ ਤੁਹਾਡੀ ਤੁਸੀਂ ਆਗੇ ਆਪਣੇ ਆਜ਼ਾਦ ਇਲੈਕਸ਼ਨ ਲੜੇ ਤੁਸੀਂ ਉਦੋਂ ਵੀ ਪਾਰਟੀ ਛੱਡੀ ਹੈਨਾ ਤੁਸੀਂ ਵੀ ਹਰ ਮੇਅਰ ਨਾਲ ਆਪਣੇ ਕੰਮਾਂ ਪਿੱਛੇ ਤੁਸੀਂ ਕਦੇ ਕਿਸੇ ਹੋਰ ਗੱਲ ਪਿੱਛੇ ਨਹੀਂ ਲੜੇ ਤੁਹਾਡੇ ਤੇ ਵੀ ਪਰਚੇ ਹੋਏ ਤੁਹਾਡੇ ਤੇ ਪਰਚੇ ਨਹੀਂ ਹੋਏ ਲੜਾਈ ਝਗੜੇ ਦੇ ਤੁਹਾਡੇ ਤੇ ਰਾਜਨੀਤਿਕ ਪਕਰ ਪਰਚੇ ਨਹੀਂ ਹੋਏ ਫਿਰ ਸਾਡੇ ਸਤਿਕਾਰਯੋਗ ਰਣਜੀਤ ਢਿੱਲੋਂ ਉਹਨਾਂ ਦਾ ਤੁਹਾਡੇ ਖੈਰ ਖਫਾਰੇ ਟੀਵੀ ਚ ਬਹੁਤ ਸੋਸ਼ਲ ਮੀਡੀਆ ਚ ਜਿਵੇਂ ਆ ਜਿਹੜਾ ਮੁੱਦਾ ਸੀ ਨਾ ਉਵੇਂ ਹੀ ਸਾਡੇ ਢਿੱਲੋਂ ਸਾਹਿਬ ਤੇ ਤੁਹਾਡਾ ਮੁੱਦਾ ਚੱਲਦਾ ਸੀ ਕਿ ਉਦੋਂ ਤੁਸੀਂ ਨਹੀਂ ਲੜੇ ਤੁਹਾਨੂੰ ਉਦੋਂ ਤੋਂ ਅਸੀਂ ਸਭ ਤੁਹਾਨੂੰ ਕਹਿੰਦੇ ਹੁੰਦੇ ਕਿਉਂ ਲੜਦੇ ਹੋ ਤੁਸੀਂ ਕਹਿੰਦੇ ਮੈਂ ਆਪਣੇ ਹੱਕਾਂ ਲਈ ਲੜਦਾ ਤੇ ਸੇਮ ਅੱਜ ਸਾਡੀ ਸਿਚੁਏਸ਼ਨ ਹੈ ਨਾ ਕਿਉਂਕਿ ਮੇਰੇ ਸਾਡੇ ਰਣਜੀਤ ਢਿੱਲੋਂ ਜੀ ਸਤਿਕਾਰਯੋਗ ਨੇ ਸਾਡੇ ਆਪਣੇ ਨੇ ਉਹਨਾਂ ਨੇ ਵੀ ਸਾਡੇ ਲਈ ਬਹੁਤ ਕੰਮ ਕੀਤੇ ਕਿਉਂਕਿ ਭਾਈਚਾਰਾ ਜਿਹੜਾ ਹਮੇਸ਼ਾ ਪਿਆਰ ਕਦੇ ਪਾਰਟੀਬਾਜੀ ਨਾਲ ਨਹੀਂ ਹੁੰਦਾ ਇਨਸਾਨ ਨਾਲ ਪਿਆਰ ਹੁੰਦਾ ਅਸੀਂ ਜਦੋਂ ਕੰਮ ਕਹਿੰਦੇ ਲੋਕਾਂ ਦੇ ਕਹਣੇ ਆ ਕੋਈ ਤੁਹਾਡੇ ਇਲਾਕੇ ਦਾ ਲੋਗ ਆਏਗਾ ਤੇ ਤੁਹਾਨੂੰ ਵੀ ਕਿਹਾ ਹੈਗਾ ਭੋਲੇ ਭਾਜੀ ਇਹ ਕੰਮ ਕਰ ਦਿਓ। ਕਿਆ ਇਹ ਹੋਊਗਾ ਨਾ ਇਹਦੇ ਚ ਤੁਸੀਂ ਐਮਐਲਏ ਹੋ ਲੋਕਾਂ ਦੇ ਹੋ ਤੁਸੀਂ ਲੋਕਾਂ ਦੇ ਕੰਮਾਂ ਵਾਸਤੇ ਪਰ ਜਿਹੜਾ ਤੁਸੀਂ ਅਜੇ ਪਰਸਨਲ ਇਹ ਵੀਡੀਓ ਜਾਂ ਇਦਾਂ ਰਿਕਾਰਡਿੰਗਾਂ ਪਾ ਰਹੇ ਹੋ ਨਾ ਇਹ ਬੁਰੀ ਗੱਲ ਹੈ। ਤੁਸੀਂ ਛੋਟੇ ਲੋਕ ਕੌਣ ਹੈ? ਕੌਣ ਹੈ ਛੋਟਾ? ਚਾਹੇ ਅਸੀਂ ਘੱਟ امیر ਹੋ ਸਕਦੇ ਹਾਂ ਪਰ ਅਸੀਂ ਆਪਣੀ ਖਾਨੇ ਆ ਕਮਾ ਕੇ ਖਾਨੇ ਆ ਕਿਰਤ ਦੀ ਕਮਾਈ ਕਰਦੇ ਆ। ਛੋਟੀ ਕਮਾਈ ਕਰਦੇ ਹੋਵਾਂਗੇ ਵੱਡੀ ਕਮਾਈ ਕਰਦੇ ਹੋਵਾਂਗੇ ਪਰ ਆਪਣੀ ਕਮਾਈ ਖਾਣੇ ਆ ਭੋਲੇ ਵੀ ਤੁਹਾਨੂੰ ਇਹ ਗੱਲ ਸ਼ੋਭਾ ਨਹੀਂ ਕਿਉਂਕਿ ਤੁਸੀਂ ਮਰਿਆਦਾ ਚ ਰਹਿ ਕੇ ਬੋਲਣ ਵਾਲੇ ਬੰਦੇ ਹੋ ਤੁਸੀਂ ਘਬਰਾ ਕੇ ਜਾਂ ਗੁੱਸੇ ਚ ਇਹ ਮੈਂ ਨਹੀਂ ਕਹਦਾ ਮੇਰ ਸਾਡੇ ਤੁਹਾਡੇ ਖਾਸ ਹੋਣਗੇ ਤੁਹਾਡੀ ਭੈਣ ਹੋਏਗੀ ਤੁਹਾਡੇ ਰਿਸ਼ਤੇ ਅੱਛੇ ਹੋਣਗੇ ਪਰ ਇਸ ਤਰ੍ਹਾਂ ਤੁਹਾਡਾ ਤਰੀਕਾ ਸਹੀ ਨਹੀਂ ਹੈ ਤੁਸੀਂ ਤਾਂ ਐਮਐਲਏ ਸੀ ਤੁਸੀਂ ਤਾਂ ਖੈਰਕਫਾ ਕਰਦੇ ਰਾਜinama ਕਰਾਉਣ ਦੀ ਕੋਸ਼ਿਸ਼ ਕਰਦੇ ਉਲਟਾ ਪਰਚਾ ਵੀ ਕਰਾਤਾ ਉੱਤੋਂ ਬਹੁ ਬਹੁ ਛੋਟੇ ਲੋਕ ਬਤਮੀ ਦੀ ੱੱਕਾ ਲਿਆਓ ਕਿੱਥੇ ਕੁਰਸੀਆਂ ਪਲਟੀਆਂ ਲਿਆਓ ਕੁਰਸੀਆਂ ਦੀ ਰਿਕਾਰਡਿੰਗ ਤਾਂ ਦੇ ਦਿਓ ਮੈਨੂੰ ਕਿੱਥੇ ਪਲਟੀਆਂ ਮੈਨੂੰ ਤਾਂ ਨਜ਼ਰ ਨਹੀਂ ਆ ਰਹੀਆਂ ਜੇ ਤੁਹਾਡੇ ਕੋਲ ਜਨਤਕ ਕਰੋ ਇਹ ਸਾਰੀਆਂ ਰਿਕਾਰਡਿੰਗਾਂ ਜਿਹੜੀਆਂ ਤੁਸੀਂ ਚਲਾ ਰਹੇ ਹੋ ਇਹ ਗੋਰੇ ਨੇ ਦਿੱਤੀਆਂ ਜੇ ਰਿਕਾਰਡਿੰਗ ਮੈਂ ਨਾ ਦੇਂਦਾ ਤੁਹਾਡੇ ਕੋਲ ਹੁੰਦੀਆਂ ਹੀ ਨਾ ਕਿਉਂਕਿ ਕੈਮਰੇ ਵਾਲਾ ਮੈਂ ਨਾਲ ਲੈ ਕੇ ਗਿਆ ਸੀ ਮੈਨੂੰ ਪਤਾ ਸੀ ਜੋ ਮੇਅਰ ਸਾਹਿਬ ਕਰ ਰਹੇ ਹੋ ਗਲਤ ਹੈ ਜਿਹੜਾ ਜੁਝਾਰੂ ਹੁੰਦਾ ਨਾ ਉਹ ਸੱਚ ਲਈ ਜਲਦੀ ਲੜ ਪੈਂਦਾ ਤੇ ਤੁਸੀਂ ਵੀ ਮੇਰੇ ਖਾਤੇ ਲਗਾਤਾਰ ਹਰ ਐਮਐਲਏ ਸਾਹਮਣਾ ਲੜੇ ਹੋ ਕਿਉਂਕਿ ਤੁਸੀਂ ਲੋਕਾਂ ਦੇ ਹੱਕਾਂ ਲਈ ਲੜਦੇ ਸੀ ਅਸੀਂ ਵੀ ਐਪਰੀਸ਼ੀਏਟ ਕਰਦੇ ਸੀ ਚਾਹੇ ਦੂਜੀ ਪਾਰਟੀ ਦੀ ਹੁੰਦੀ ਸੀ ਯਾਰ ਭੋਲਾ ਕਹਿਣ ਬੰਦਾ ਸਭਸਤੇ ਲੜਦਾ ਅੱਜ ਜੇ ਤੁਸੀਂ ਜਿੱਤ ਗਏ ਤੇ ਆਪਣਾ ਸੁਭਾਅ ਬਦਲ ਲਿਆ ਅੱਜ ਜਿੱਤ ਗਏ ਨਾ ਸਿਰਫ ਐਮਐਲਏ ਬਣ ਕੇ ਸੁਭਾਅ ਲ ਕੇ ਸਭ ਕੁਝ ਭੁੱਲ ਗਏ ਉਹ ਤੁਸੀਂ ਮੇਰੇ ਵੱਡੇ ਭਰਾ ਹੋ ਨਿੱਜੀ ਤੌਰ ਤੇ ਮੈਨੂੰ ਅਜਿਹਾ ਅਫਸੋਸ ਹੈ ਵੀਡੀਓ ਪਾ ਲੱਗਿਆ ਪਰ ਬਹੁ ਬਹੁ ਛੋਟੇ ਲੋਕ ਇਹ ਮਾੜੀ ਗੱਲ ਹੈ ਬਿਲਕੁਲ ਮਾੜੀ ਗੱਲ ਆ ਤੁਹਾਡੇ ਲਈ ਖਾਸ ਕਰਕੇ ਮੈਂ ਬੜਾ ਔਖਾ ਕੇ ਵੀਡੀਓ ਪਾ ਰਿਹਾ ਕਿਉਂਕਿ ਮੈਂ ਤੁਹਾਡਾ ਸਤਿਕਾਰ ਸਤਕਾਰ ਬਹੁਤ ਕਰਦਾ ਗੁੱਪ ਵੀ ਮੇਰਾ ਦੋਸਤ ਹੈ ਬਾਹੂ ਮੇਰਾ ਭਰਾ ਹੈ ਰਾਜ ਮੇਰਾ ਭਰਾ ਹੈ ਤੁਹਾਡੇ ਪਰਿਵਾਰ ਦਾ ਕੋਈ ਜਿਹੜਾ ਰਿਮੈਂਬਰ ਲੋ ਮੈਂ ਤੁਹਾਡੇ ਪਰਿਵਾਰ ਦੇ ਇਕੱਲੇ ਇਕੱਲੇ ਮੈਂਬਰ ਨੂੰ ਨਹੀਂ ਜੀ ਟੋਰ ਤੇ ਜਾਣਦਾ ਮੇਰਾ ਆਪਣਾ ਪਰਿਵਾਰ ਹੈ ਪਰ ਅੱਜ ਜਿਹੜੇ ਤੁਸੀਂ ਵੀਡੀਓ ਪਾ ਕੇ ਜੋ ਇਹ ਸ਼ਬਦ ਬੋਲੇ ਆ ਤੇ ਬੁਰੇ ਆ ਮੈਂ ਪਲੀਸ ਤੁਸੀਂ ਆਪਣੀ ਪਾਰਟੀ ਨਹੀਂ ਬੋਲੋ ਪਰ ਮੈਂ ਖੈਰ ਖਫਾ ਚੰਗੀ ਗੱਲ ਬੋਲੋ ਆ ਜਿਹੜੇ ਅਲਫਾਜ਼ ਹੈ ਨਾ ਤੂੰ ਗੰਦਾ ਛੋਟੇ ਲੋਗ ਬਹੁ ਬਹੁ ਮੈਂ ਤੁਹਾਨੂੰ ਕੋਈ ਗਲਤ ਜਵਾਬ ਨਹੀਂ ਦੇਣਾ ਹਾਂ ਤੁਹਾਡੀ ਜਿਹੜਾ ਕੋਈ ਹੋਰ ਬੋਲਿਆ ਹੁੰਦਾ ਤੇ ਸਤਕਾਰਯੋਗ ਮੈਂ ਬੜੇ ਪਿਆਰ ਨਾਲ ਉਹਨਾਂ ਦੀ ਹਿਸਟਰੀ ਅੱਗੇ ਪਿੱਛੇ ਸਭ ਕੁਝ ਦੱਸਦਾ ਸੀ ਪਰ ਮੈਂ ਆਪਣੇ ਭਰਾ ਬਾਰੇ ਕੁਝ ਨਹੀਂ ਗਲਤ ਬੋਲਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਇਹ ਵੀ ਗੱਲ ਇਹ ਮਤ ਸੋਚਿਓ ਤੁਸੀਂ ਐਮਐਲਏ ਪਰ ਮੈਂ ਇਹ ਜ਼ਰੂਰ ਸੋਚਿਓ ਤੁਸੀਂ ਮੇਰੇ ਵੱਡੇ ਭਰਾ ਤੁਸੀਂ ਅੱਜ ਆ ਕਿਉਂਕਿ ਦੇਖੋ ਇੱਕ ਟਾਈਮ ਤੇ ਤੁਸੀਂ ਵੀ ਕਾਉਂਸਲਰ ਹੋ ਤੁਸੀਂ ਵੀ ਦੋ ਜਆ ਦੇ ਇਲੈਕਸ਼ਨ ਲੜੇ ਤੁਸੀਂ ਵੀ ਪਾਰਟੀਆਂ ਨਾਲ ਲੜ ਕੇ ਤੀਜੀ ਵਾਰੀ ਐਮਐਲਏ ਬਣੇ ਹੋ ਤੁਸੀਂ ਤਾਂ ਇਹ ਗੱਲ ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਸੀ ਕਿਉਂਕਿ ਤੁਸੀਂ ਇਹ ਚੀਜ਼ਾਂ ਝੱਲੀਆਂ ਹੈ ਪਤਾ ਨਹੀਂ ਸਹੀ ਗਲਤ ਤੁਹਾਡੇ ਚ ਕੌਣ ਸੀ ਮੈਂ ਇਹਦੇ ਚ ਟੈਕਨੀਕਲ ਦਾ ਕੱਲ ਨੂੰ ਸੰਜੀਤ ਕਹਦੇ ਮੈਂ ਸਹੀ ਸੀ ਢਿੱਲੋ ਸਾਹਿਬ ਕਹਿੰਦਾ ਮੈਂ ਸਹੀ ਸੀ ਪਰ ਤੁਸੀਂ ਜੋ ਟੀਵੀ ਤੇ ਦੱਸੇ ਸੀ ਉਹੀ ਸੁਣਿਆ ਤੇ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਪਿਆਰ ਕਰਦਾ ਪਲੀਜ਼ ਗੰਦੇ ਸ਼ਬਦ ਵੀਡੀਓ ਚ ਨਾ ਬੋਲੋ ਲੈਜ ਨਾ ਬੋਲੋ ਅੱਛਾ ਬੋਲੋ ਜੋ ਦਿਲ ਕਰਦਾ ਉਹ ਬੋਲੋ ਪਾਰਟੀ ਲਈ ਬੋਲੋ ਐ ਮੀਰ ਸਾਹਿਬ ਦੇ ਹੱਕ ਚ ਬੋਲੋ ਜਾਇਜ ਆ ਪਰਚਾ ਕਰਾਤਾ ਉਹ ਵੀ ਸਹੀ ਹੈ ਪਰ ਨੀ ਜੀ ਬਹੁ ਬਹੁ ਇਦਾਂ ਦੇ ਸ਼ਬਦ ਨਾ ਬੋਲੋ ਅੱਜ ਸੁਣ ਕੇ ਸਾਨੂੰ ਦੁੱਖ ਕਿੰਨਾ ਲੱਗਿਆ ਆਏਗਾ ਸਭ ਤੋਂ ਪਹਿਲਾਂ ਤੋਂ ਕ ਐਮ ਐਲ ਏ ਦਾ ਕੋਈ ਦੁੱਖ ਨਹੀਂ ਲੱਗਿਆ ਐਮ ਐਲ ਏ ਵੀ ਹੋਰ ਗਲਤ ਬੋਲ ਸਕਦੇ ਆ ਪਰ ਜਦੋਂ ਆਪਣੇ ਬੋਲਦੇ ਉਹਦਾ ਬਹੁਤ ਦੁੱਖ ਲੱਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ